ਕਿੱਦਾਂ ਜਿੰਦਰ, ਕੋਈ ਚਾਂਸ ਹੈਗੇ ਨੇ ਟਿਕਟਾਂ ਮਿਲਣ ਦੇ?
ਉੱਪਰ ਜਾ ਕੇ ਪਤਾ ਚੱਲੇਗਾ ਹੁਣ।
ਕੀ ਹੁਆ? ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜੀ ਮੈਂ ਤੇ ਜਿੰਦਰ ਤਿਆਰ ਹੋ ਕੇ ਆ ਗਏ ਹਾਂ SM। ਇਹ ਰਿਹਾ ਜਿੰਦਰ ਮੇਰੇ ਨਾਲ। ਤੇ ਕਿਉਂਕਿ ਅੱਜ ਲੱਗਣੀ ਹੈ ਜੀ ਪੰਜਾਬੀ ਫਿਲਮ ardaas sarbat de bhale di, ਤੇ ਉਹ ਦੇਖਣ ਵਾਸਤੇ ਜਾਣਾ ਅਸੀਂ, ਪਰ SM ਦੇ ਵਿੱਚ ਭੀੜ ਬਹੁਤ ਹੈ। ਹੁਣ ਕੰਫਿਊਜ਼ਨ ਹੈ ਵੀ ਟਿਕਟਾਂ ਮਿਲਣਗੀਆਂ ਜਾਂ ਨਹੀਂ ਮਿਲਣਗੀਆਂ। ਇਸ ਕਰਕੇ ਮੈਂ ਤੇ ਜਿੰਦਰ ਪਹਿਲਾਂ ਆਏ ਆ ਵੀ ਜਾ ਕੇ ਟਿਕਟਾਂ ਦਾ ਅਰੇਂਜਮੈਂਟ ਕਰੀਏ। ਸਾਨੂੰ 10-12 ਟਿਕਟਾਂ ਚਾਹੀਦੀਆਂ ਨੇ ਤੇ ਭੀੜ ਬਹੁਤ ਹੈ SM ਦੇ ਵਿੱਚ। ਪਾਰਕਿੰਗ 'ਚ ਵੀ ਬੜੀ ਭੀੜ ਸੀ ਤੇ ਇੱਥੇ ਵੀ ਬਹੁਤ ਭੀੜ ਹੈ। ਕਿੱਦਾਂ ਜਿੰਦਰ, ਕੋਈ ਚਾਂਸ ਹੈਗੇ ਨੇ ਟਿਕਟਾਂ ਮਿਲਣ ਦੇ?
ਉੱਪਰ ਜਾ ਕੇ ਪਤਾ ਚੱਲੇਗਾ ਹੁਣ ਮਿਲਦੀ ਕਿ ਨਹੀਂ ਮਿਲਦੀ ਟਿਕਟ।
ਤੇ ਇੱਥੇ ਕੁੱਤਿਆਂ ਨੂੰ ਦੇਖੋ, ਡਾਇਪਰ ਲਾ ਕੇ ਲੈ ਕੇ ਆਏ ਹੋਏ ਨੇ।
ਇੰਡੀਆ ਬੱਚਾ ਨਹੀਂ ਲਾਉਂਦੇ।
ਉਹ ਦੇਖੋ ਲੱਗਾ ਕੁੱਤੇ ਨੂੰ, ਉਹ ਵੇਖੋ ਕੁੱਤਿਆਂ ਵਾਸਤੇ ਵੀ ਸਟੋਲਰ ਨੇ। ਹੁਣ ਉੱਪਰ ਚੱਲਦੇ ਆਂ। ਜੇ ਤੇ ਟਿਕਟਾਂ ਮਿਲ ਗਈਆਂ ਆਪਾਂ ਨੂੰ 10 ਜਿੰਨੀਆਂ ਆਪਾਂ ਨੂੰ ਚਾਹੀਦੀਆਂ ਤੇ ਠੀਕ ਹੈ, ਨਹੀਂ ਤੇ ਫਿਰ ਆਪ ਦੋ ਵੀ ਮਿਲ ਗਈਆਂ ਤਾਂ ਆਪਾਂ ਦੋਨੇ ਤੇ ਦੇਖ ਕੇ ਚਲੇ ਜਾਂਗੇ ਨਾ।
ਵੈਸੇ ਆਫਰ ਵੀ ਜ਼ਿਆਦਾ, 10 ਨਾਲ ਇੱਕ ਫ੍ਰੀ।
10 ਨਾਲ ਇੱਕ ਟਿਕਟ ਫ੍ਰੀ ਹੈ। ਤੇ ਹੁਣ ਦੇਖਦੇ ਹਾਂ ਕਿੱਦਾਂ ਦੀ ਸਾਡੀ ਕਿਸਮਤ ਹੈ ਵੀ ਜਾ ਕੇ ਟਿਕਟਾਂ ਮਿਲਦੀਆਂ ਨੇ ਜਾਂ ਨਹੀਂ ਮਿਲਦੀਆਂ। ਤੇ ਆਪਾਂ ਪਹੁੰਚ ਗਏ ਹਾਂ ਸਿਨੇਮਾ। ਇੱਥੇ ਭੀੜ ਘੱਟ ਲੱਗ ਰਹੀ ਹੈ, ਹੈਨਾ? ਇੱਥੇ ਭੀੜ ਨਹੀਂ ਹੈਗੀ। ਉਹ ਬਾਹਰ ਐਸਐਮ ਦੇ ਵਿੱਚ ਆਹੋ ਸੋਹਣੀ ਹੈ, ਇਹ ਵੀ ਕੀਰਤਨ ਕਰਾਂਗੇ। ਬਾਹਰ ਐਸਐਮ ਦੇ ਵਿੱਚ, ਐਸਐਮ ਦੇ ਬਾਹਰ ਤੇ ਬਹੁਤ ਭੀੜ ਸੀ, ਐਸਐਮ ਦੇ ਅੰਦਰ ਵੀ ਬਹੁਤ ਭੀੜ ਸੀ, ਬਟ ਇਸ ਸਿਨੇਮਾ ਹਾਲ ਦੇ ਵਿੱਚ ਘੱਟ ਹੈ। ਤੇ ਹਾਂਜੀ ਦੋਸਤੋ, ਟਿਕਟਾਂ ਦਾ ਇੰਤਜ਼ਾਮ ਹੋ ਗਿਆ, ਪਰ ਇੱਕ ਛੋਟਾ ਜਿਹਾ ਪੰਗਾ ਪੈ ਰਿਹਾ। 10 ਨਾਲ ਇੱਕ ਟਿਕਟ ਫ੍ਰੀ ਹੈ, ਪਰ ਸਾਡੇ ਬੰਦੇ ਹੈਗੇ ਨੇ 9, ਤੇ ਹੁਣ ਰਿਕੁਐਸਟ ਕੀਤੀ ਹੈ ਵੀ 9 ਨਾਲ ਸਾਨੂੰ ਇੱਕ ਦੇ ਦਿਓ। ਦੇਖੋ ਜੇ ਦਿੰਦੇ ਨੇ। ਤੇ ਵੈਸੇ ਇੱਕ ਦੋ ਸਾਡੇ ਬੰਦੇ ਹੋਰ ਨੇ, ਉਹਨਾਂ ਨੂੰ ਫੋਨ ਕੀਤਾ, ਜੇ ਉਹਨਾਂ ਨੇ ਵੀ ਲੈਣੀ ਹੋਈ ਤੇ ਫਿਰ ਆਪਣੀ ਗੱਲ ਬਣ ਜਾਣੀ ਹੈ, ਨਹੀਂ ਤੇ ਤਰਲਾ ਮਿੰਨਤ ਕਰਨੀ ਪੈਣੀ, 9 ਦੇ ਨਾਲ ਇੱਕ ਲੈਣੀ ਪੈਣੀ। ਇਹ ਭਾਜੀ ਬੈਠੇ, ਇਹਨਾਂ ਕੋਲ ਟਿਕਟਾਂ ਲੈਣੀਆਂ ਨੇ ਆਪਾਂ। ਇਹ ਆਪਾਂ ਟਿਕਟਾਂ ਲੈ ਲਈਆਂ ਨੇ। ਹਾਂਜੀ ਦੋਸਤੋ, ਆਪਾਂ ਨੂੰ ਟਿਕਟਾਂ ਮਿਲ ਚੁੱਕੀਆਂ ਨੇ। ਤੇ ਹੋਰ ਜੀ ਭਾਜੀ ਠੀਕ ਠਾਕ?
ਨਾਲ ਗਿਆ ਸੀ ਉਦੋਂ।
ਆਹੋ ਆਹੋ। ਇਹ ਦੇਖੋ ਜੀ ਮਿੱਤਰੋ, ਇਹ ਭਾਈ ਆਪਾਂ ਨੂੰ ਫਿਰ ਮਿਲ ਚੁੱਕੇ, ਆਪਾਂ ਇੰਡੀਆ ਗਏ ਸੀ ਨਾਲ। ਤੇ ਹਾਂਜੀ ਦੋਸਤੋ, ਟਿਕਟਾਂ ਸਾਨੂੰ ਮਿਲ ਗਈਆਂ ਨੇ ਤੇ ਇਹ ਜਿੰਦਰ ਨਹੀਂ ਟਲਦਾ ਪਿਆ। ਮੈਂ ਤੇ ਕਿਹਾ ਸੀ ਵੀ ਆਪਾਂ ਰੋਟੀ ਖਾਣ ਜਾਂਦੇ ਆ, ਇਹ ਕਹਿੰਦਾ ਵੀ ਇੱਥੇ ਝੂਟੇ ਲੈਣੇ ਨੇ। ਤੇ ਚਲੋ ਫਿਰ ਹੁਣ ਪਹਿਲਾਂ ਝੂਟਾ ਹੀ ਲੈ ਲਈਏ। ਲਓ ਜੀ, ਕੁਛ ਐਦਾਂ ਦਾ ਇੱਥੇ ਸੈਟਅਪ ਹੈ।
ਉਹ ਜੇਲ੍ਹ 'ਚ ਚੱਲਦੇ ਆ।
ਗੋਲੀਆਂ ਮਾਰ।
ਉਹ ਛੱਡ, ਇਹ ਲੈ ਲੈ ਜੋ ਲੈਣਾ ਹੀ। ਇਹ ਤੋਂ ਲਓ ਜੀ, ਇਹ ਬੰਦਾ ਅੱਜ ਫਸਾਏਗਾ ਮੈਨੂੰ। ਹਾਂਜੀ ਦੋਸਤੋ, ਹੁਣ ਅਸੀਂ ਬੈਠਣ ਲੱਗੇ ਆ ਤੇ ਹੁਣ ਆਤੇ ਨੂੰ ਦੇਣ ਲੱਗਾ ਵਾਂ ਕੈਮਰਾ ਤੇ ਆਤੇ ਵੀਡੀਓ ਬਣਾਏਗੀ। ਤੇ ਹਾਂਜੀ ਦੋਸਤੋ, ਸਾਡੀਆਂ ਟਿਕਟਾਂ ਪੂਰੀਆਂ ਹੋ ਚੁੱਕੀਆਂ। ਪਹਿਲਾਂ ਅਸੀਂ 8 ਲਈਆਂ ਸੀ ਤੇ 3 ਬੰਦੇ ਹੋਰ ਆ ਗਏ, 2 ਹੋਰ ਲੈ ਕੇ ਤੇ 10ਵੀਂ ਸਾਨੂੰ 11ਵੀਂ ਸਾਨੂੰ ਫ੍ਰੀ ਮਿਲ ਗਈ। ਤੇ ਹੁਣ ਅਸੀਂ ਝੂਟਾ ਵੀ ਲੈ ਲਿਆ ਤੇ ਹੁਣ ਅਸੀਂ ਚੱਲੇ ਆ ਕੁਛ ਪੇਟ ਪੂਜਾ ਕਰਨ ਵਾਸਤੇ, ਉਹ ਕਰਕੇ ਤੇ ਫਿਰ 8 ਵਜੇ ਫਿਲਮ ਚਾਲੂ ਹੋਣੀ ਹੈ ਤੇ ਉਦੋਂ ਤੱਕ ਆ ਜਾਂਗੇ ਤੇ ਹਣੀ ਤੇ ਬਾਕੀ ਸਾਰੇ ਘਰ ਦੇ ਮੈਂਬਰ ਵੀ ਆ ਜਾਣਗੇ, ਫਿਰ ਆਪਾਂ ਕਰਾਂਗੇ ਫਿਲਮ ਇੰਜੋਏ। ਤੇ ਹਾਂਜੀ ਦੋਸਤੋ, KFC ਆ ਕੇ KFC order ਕਰਤੀ ਹੈ ਤੇ ਹੁਣ ਉਹਨਾਂ ਨੇ ਸਰਵਿੰਗ ਟਾਈਮ ਦਿੱਤਾ ਹੈ 10 to 15 minutes ਤੇ ਇੰਨੇ ਨੂੰ ਅਸੀਂ ਇੱਥੇ ਘੁੰਮ ਫਿਰ ਲੈਂਦੇ ਆ ਤੇ ਜਦੋਂ ਤੱਕ ਆਪਣਾ ਆਰਡਰ ਆਉਂਦਾ ਤੇ ਆਂਦਾ ਤੇ ਖਾ ਕੇ ਤੇ ਫਿਰ ਚੱਲਾਂਗੇ ਆਪਾਂ ਫਿਲਮ ਦੇਖਣ। ਚਲੋ ਜੀ, ਮਾਤਾ ਤੇ ਚਾਚੀ ਵੀ ਆ ਗਏ ਨੇ, ਹਰਮਨ ਵੀ ਆ ਗਿਆ ਤੇ ਸਿਮਰ ਵੀ ਆ ਗਈ। ਇਹ ਰੋ ਕੇ ਆਈ ਲੱਗਦੀ ਹੈ ਨਾ। ਆਹੋ, ਤੇ ਬਾਣੀ ਤੇ ਵੀਰਾ ਵੀ ਆ ਗਏ ਨੇ, ਆ ਹਣੀ ਵੀ ਆ ਗਿਆ, ਇਹ ਹਣੀ ਵੀ ਆ ਗਿਆ। ਹੈ ਕੀ ਲੋ ਕਰ ਲੋ ਗੱਲਾਂ।
ਠੀਕ ਚੁੱਕ ਬੈਠਾ ਚਿਪਸ। ਬਸ ਚਾਚੀ।
ਸਾਰੇ ਆ ਗਏ, ਹੁਣ ਇਹਨਾਂ ਨੂੰ ਟਿਕਟਾਂ ਦੇ ਕੇ ਤੇ ਭੇਜਦੇ ਆ ਵੀ ਜਾ ਕੇ ਸੀਟਾਂ ਮੱਲੋ, ਅਸੀਂ ਰੋਟੀ ਖਾ ਕੇ ਜਾਵਾਂਗੇ। ਚਲੋ ਵੀ ਮਿੱਤਰੋ, ਇਹ ਸਾਡਾ ਆਰਡਰ ਆ ਗਿਆ ਤੇ ਜਿੰਦਰ ਗਿਆ ਬਰਗਰ ਲੈਣ ਵਾਸਤੇ ਤੇ ਨਾਲ ਗ੍ਰੇਵੀ ਲੈਣ ਵਾਸਤੇ, ਉਹ ਲੈ ਕੇ ਆਂਦਾ ਤੇ ਫਿਰ ਸ਼ੁਰੂ ਕਰਦੇ ਆ। ਚਲੋ ਵੀ ਮਿੱਤਰੋ, ਖਾਣਾ ਖਾ ਕੇ ਬਾਹਰ ਨਿਕਲੇ ਆ ਤੇ ਉਧਰ ਫਿਲਮ ਚਾਲੂ ਹੋ ਗਈ ਹੈ। ਇਹ ਕੀ ਨੇ, ਦਹੀਂ ਭੱਲੇ ਹੈ ਹੈਨਾ? ਦਹੀਂ ਭੱਲਿਆਂ ਵਰਗਾ ਲੱਗਦਾ ਜਿਹੜਾ।
ਤੇ ਨੂਰ ਆ ਗਿਆ। ਕੀ? ਇੱਕ ਮਿੰਟ, ਕਿਉਂ, ਕੀ ਕਰਨਾ ਹੈ? ਕੀ ਹੁਆ? ਕੀ ਕਰਨਾ ਹੈ?
ਕੋਈ ਨਹੀਂ ਲੱਗਦਾ।
ਹੈਂ? ਕਿਹੜੀਆਂ ਝੂਟੇ? ਕਿੱਥੇ ਫਿਲਮ ਦੇਖਣ ਆਏ ਆਪਾਂ? ਚੱਲ ਚੱਲ। ਲੋ ਜੀ, ਇਹ ਨੂਰ ਨੇ ਇੱਥੇ ਤੰਗ ਕੀਤਾ ਹੈ। ਉਹ ਤਾਂ ਉਧਰ ਫਿਲਮ ਚੱਲਦੀ ਪਈ, ਚੱਲਣ ਲੱਗੀ ਏ। ਤੇ ਨੂਰ ਇਹਨੂੰ ਹੋਰ ਹੀ ਆਪਣਾ ਲੱਗ ਗਿਆ। ਹਾਂ ਹਾਂ, ਲੋ ਜੀ, ਨੂਰ ਕਹਿੰਦਾ ਫਿਲਮ ਨਹੀਂ ਦੇਖਣੀ, ਮੈਂ ਤਾਂ ਝੂਟੇ ਲੈਣੇ ਨੇ। ਕੀ ਹੁਆ? ਕੋਈ ਕੁਛ ਨਹੀਂ, ਕੋਈ ਹੁਣ ਕੀ ਹੋ ਗਿਆ? ਹੁਣ ਕਹਿੰਦਾ ਬਚਾ ਲਓ। ਹੈਂ, ਹੁਣ ਕੀ ਗੱਲ? ਤੇ ਫਿਰ ਉਹ ਤੁਰੇਗਾ ਤਾਂ ਸਹੀ ਯਾਰ। ਇਹ ਕਿੱਥੇ ਏਦਾਂ ਜਾਂਦੇ ਨੇ? ਹੈਂ, ਇਹ ਨਹੀਂ ਟਲਦੇ ਹੈਗੇ ਇਹਨਾਂ ਤੇ। ਪੌਪਕੌਰਨ ਖਾਣਾ? ਡਿੱਗ ਜਾਏਗਾ। ਫਿਲਮ ਦੇਖਣਾ ਹੈ ਨਾ, ਫਿਲਮ ਦੇਖ ਲਈ। ਓਕੇ, ਉਹ ਫਲੇਵਰ ਲਾਉਂਦੇ ਪਏ ਨੇ। ਹੈਂ ਬੱਚਾ, ਤੂੰ ਨਾ ਸ਼ਰਾਰਤੀ ਬਣੇ। ਉਹ ਜੀ ਆਪਣੇ ਪੌਪਕੌਰਨ ਤਿਆਰ ਹੋ ਗਏ ਨੇ। ਆਹੋ, ਚਲੀਏ ਹੁਣ ਅੰਦਰ, ਅੰਦਰ ਚਲੀਏ ਔਰ ਬਾਅਦ ਚੋਂ। ਹਾਂਜੀ ਦੋਸਤੋ, ਅੰਦਰ ਆ ਗਏ ਆ।
ardaas ਆਪਾਂ sarbat de bhale di ਕਰੀਏ ਜੀ।
ਤੇ ਹਾਂਜੀ ਦੋਸਤੋ, ਚੱਲਦੀ ਫਿਲਮ ਚੋਂ ਨੂਰ ਮੈਨੂੰ ਬਾਹਰ ਲੈ ਕੇ ਆਇਆ, ਕਹਿੰਦਾ ਮੈਂ ਮੈਂਗੋ ਜੂਸ ਲੈਣਾ। ਹੁਣ ਇਹ ਸਾਰਾ ਮੋਲ ਬੰਦ ਹੋ ਚੁੱਕਿਆ, ਸਾਰੀਆਂ ਪੌਪਕੌਰਨ ਦੀਆਂ ਦੁਕਾਨਾਂ ਬੰਦ ਹੋ ਚੁੱਕੀਆਂ। ਹੁਣ ਇਹਨੂੰ ਕਿੱਥੋਂ ਮੈਂਗੋ ਜੂਸ ਲੈ ਕੇ ਦੇਵਾਂ? ਚਲ ਆ ਜਾ, ਅੰਦਰ ਚੱਲੀਏ। ਹਾਂ, ਉਹ ਬੰਦ ਹੋ ਗਿਆ ਪੁੱਤ, ਉਹ ਦੇਖ ਹੈ ਨਹੀਂ, ਬੰਦ ਹੋ ਗਿਆ। ਸਰਾ ਦੋ ਨਾ, ਚੱਲ।
ardaas ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਹਿਗੁਰੂ, ਖੜੇ ਹੋ ਜਾਓ ਬਾਬਾ ਜੀ, ardaas ਹੋ ਰਹੀ ਹੈ, ardaas ਹੋ ਰਹੀ ਹੈ।
ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਧਿਆਏ।
ਬਾਬਾ ਇਧਰ ਦੇਖੋ। ਹਾਂ।
ਸ਼੍ਰੀ ਹਰਿ ਕ੍ਰਿਸ਼ਨ ਧਿਆਇਐ। ਜਿਸ।
ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਤਾਏ। ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਦਾ ਭਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਿੱਤਰੋ, ਫਿਲਮ ਖਤਮ ਹੋ ਗਈ ਹੈ। ਅਸ਼ਕੇ ਅਸ਼ਕੇ। ਇਹ ਹਾਂਜੀ ਦੋਸਤੋ, ਫਿਲਮ ਦੇਖ ਕੇ ਤੇ ਹੁਣ ਚੱਲੇ ਆ ਬਾਹਰ। ਫਿਲਮ ਬਹੁਤ ਹੀ ਅੱਛੀ ਸੀ, ਨਾਈਸ ਸੀ, ਵਧੀਆ ਲੱਗੀ ਸਾਰਿਆਂ ਨੂੰ। ਹੈ ਹਾਂਜੀ, ਕਿੱਦਾਂ ਲੱਗੀ ਫਿਲਮ? ਹਾਂ, ਦੋ ਦੱਸੋ।
ਸਪਾਂਸਰ ਹੋਇਆ ਫਿਲਮ।
ਹੈ?
ਸਪਾਂਸਰ ਹੁੰਦਾ ਪਿਆ।
ਆਹੋ, ਤੈਨੂੰ ਕਿੱਦਾਂ ਲੱਗੀ? ਹੈ? ਹਾਂਜੀ, ਕਿੱਦਾਂ ਲੱਗੀ ਫਿਲਮ? ਸੋਹਣਾ ਸੀ। ਹੈ ਹਾਂ, ਤੇ ਤੈਨੂੰ ਕਿੱਦਾਂ ਲੱਗੀ? ਉਹ ਕਹਿੰਦਾ ਉਹ ਗੱਡੀ ਵੱਜ ਗਈ, ਉਹ ਸੱਟ ਵੱਜ ਹੈ। ਜਦੋਂ ਉਹ ਗੱਡੀਆਂ ਵੱਜੀਆਂ ਨਾ, ਉਹ ਕਹਿੰਦਾ ਸੱਟ ਵੱਜ ਗਈ, ਕਹਿੰਦਾ ਸੱਟ ਵੱਜ ਗਈ ਹੁਣ। ਉਹ ਜਦੋਂ ਐਕਸੀਡੈਂਟ। ਤੇ ਇਹ ਸੰਗਤਾਂ ਫਿਲਮ ਦੇਖ ਕੇ ਆ ਰਹੀਆਂ। ਕਿੱਦਾਂ ਲੱਗੀ ਵੀ ਮਿੱਤਰੋ? ਇਹਨਾਂ ਸਾਰਿਆਂ ਨੂੰ ਪਸੰਦ ਆਈ ਹੈ।